ਭਾਰੀ ਪੈਣਾ ਜੇਠ ਮਹੀਨੇ ਉੱਠਦੇ ਜਿਵੇਂ ਵਾਹ ਬਰੋਲੇ, ਹੋ ਝੰਡੇ ਚੱਕੇ ਉਹਨਾਂ ਨੇ ਆ ਉਹਨਾਂ ਤਾਂ ਹੁਣ ਪੈ ਗਈ ਭਾਰੀ। ਸਹਿਣਸ਼ੀਲਤਾ ਦੇਖ ਕੇ ਇਹਨਾਂ ਦਾ ਆਪ ਤਾਂ ਅੰਦਰੋਂ ਜੁੜੇ ਸੀ ਸਾਰਿਆਂ ਨੂੰ ਜੋੜਨਾ, ਉਹ ਦੁਨੀਆ ਕੇ ਪਹੁੰਚ ਗਈ ਇੱਥੇ ਆਪ ਮਹਾਰੀ। ਬੰਦੀ ਤਾਂ ਹੁਣ ਹੁਣ ਪੈ ਗਈ ਭਾਰੀ।
ਦੇ ਵਿੱਚ ਇੱਕ ਬੇਨਤੀ ਆ ਸਾਰੇ ਭਰਾਵਾਂ ਨੂੰ, ਤੁਸੀਂ ਜਦ ਲੈ ਕੇ ਆਪਾਂ ਬੈਠੇ ਆ, ਉਹ ਤਕਰੀਬਨ ਕੱਲ੍ਹ ਤੋਂ ਸਾਰੀ ਗੱਲ ਵੱਲੋਂ ਜਿਹੜੇ ਇੱਕ ਵੱਡੇ ਅਹੁਦਿਆਂ ਤੇ ਟਰਾ- ਟਰਾਲੀ ਚੋਰੀ ਕਰਦੇ ਨੇ ਲੋਕ, ਸਰਕਾਰ ਟਰਾਲੀ ਚੋਰਾਂ ਦੀ ਬਣੀ ਹੈ। ਪਹਿਲਾਂ ਗੁਰਲਾਲ ਘਨੌਰ ਨੇ ਟਰਾਲੀ ਦੇਸੀ ਚੁੱਲ੍ਹੇ, ਗੈਸ ਸਿਲੰਡਰ ਐਰਾ ਵਗੈਰਾ ਪਿੰਡ ਤੋਂ ਟਰਾਲੀਆਂ ਦਾ ਜੋ ਵੀ ਸਮਾਨ ਸਾਨੂੰ ਇਹ ਕਰਾਓ ਤੇ ਉਹਨਾਂ ਚੋਰਾਂ ਤੇ ਸਖਤ ਤੋਂ ਸਖਤ ਕਾਰਵਾਈ ਕਰੋ। ਤਾਂ ਦੋ ਦਿਨ ਉਹ ਲੰਘੇ, ਅਸੀਂ ਇਸ ਗੱਲ ਦੇ ਵਿੱਚੋਂ ਕਿ ਕੌਮੀ ਇਨਸਾਫ
ਜਿਹੜੇ ਜਾਂਚ ਅਧਿਕਾਰੀ ਨੇ ਸੀਆਈਏ ਸਟਾਫ ਪਟਿਆਲਾ ਤੋਂ ਇੱਥੇ ਮੌਜੂਦ ਆ ਟੀਮ, ਅ, ਪ੍ਰਸ਼ਾਸਨ ਦੀ ਦੇਖ ਰੇਖ ਹੇਠ ਅ, ਲਿਖਤੀ ਤੌਰ ਤੇ ਜੋ ਜੋ ਵੀ ਬਰਾਮਦ ਹੋਏਗਾ ਉਹ ਲਿਖਤੀ ਤੌਰ ਤੇ ਸਾਹਮਣੇ ਅ, ਪ੍ਰਸ਼ਾਸਨ ਦੇ ਸਾਹਮਣੇ ਜਿਹੜੇ ਇਹ ਹੋਵੇਗਾ, ਜਿਸ ਕਰਕੇ ਅ, ਉਮੀਦ ਕੀਤੀ ਜਾ ਸਕਦੀ ਹੈ ਵੀ ਇੱਥੇ ਅ, ਕੁਝ ਨਾ ਕੁਝ ਜ਼ਰੂਰ ਮਿਲੇਗਾ।
ਇਹ ਆ ਜੀ ਸਾਡੇ ਟਰਾਲੀਆਂ ਦੇ ਬਿੱਡਾਂ ਦੀਆਂ ਜਿਹੜੇ ਪੱਤੀਆਂ ਨੇ। ਕੋਈ ਨਹੀਂ ਜੀ, ਕੋਈ ਨਹੀਂ, ਕੋਈ ਨਹੀਂ, ਇੱਥੇ ਹੀ ਪਿਆ ਰਹਿਣ ਦੇ।
ਇੱਕ ਮਿੰਟ ਤਤਰੀ ਰਹਿਣ ਦੋ, ਤਤਰੀ ਆਪਣਾ ਭਰਾ ਜੀ। ਸਾਈਡ ਤੇ ਕਰੋ ਜੀ, ਪੈਰ ਨਹੀਂ ਕਰ ਲਓ, ਉਹ ਸਾਈਡ ਤੇ ਕਰ ਲਓ ਜੀ।
ਉਹ ਬਿੱਡਾਂ ਦੀਆਂ ਸਾਡੀ ਟਰਾਲੀ ਦੀਆਂ ਬਾਈ, ਇਹ ਬਿੱਡ ਦੀਆਂ ਪੱਤੀਆਂ ਨੇ। ਇਹ ਜਾਲੀ ਵਾਲਾ ਬਿੱਟਾ ਹੈ ਜਿਹੜਾ ਜਾਲੀ ਵਾਲਾ ਉੱਤੋਂ ਤੋੜ ਕੇ ਬਾਈ ਵਿੱਚ ਦੱਬਿਆ।
ਸਪੀਕਰ ਬੰਦ ਕਰਾ ਦਿਓ ਥੋੜੇ ਟਾਈਮ ਲਈ, ਕਵਰ ਹੋ ਜਾਊਗਾ ਵਿੱਚ, ਉਹ ਬੰਦ ਕਰਾ ਦਿਓ ਪਲੀਜ਼।
ਇਹਨੂੰ ਸਾਈਡ ਤੇ ਕਰੋ, ਚਲਾਊ ਪੰਜਾ ਹਲੇ।
ਆ ਗਿਆ, ਆ ਗਿਆ ਸਮਾਨ ਆ ਗਿਆ।
ਪੱਤੀਆਂ ਹੀ ਆਉਣੀਆਂ ਨੇ ਬਾਈ।
ਬੋਲਦੀ ਇੱਕ ਪਾਸੇ ਕਰ ਲਾ, ਪਿੱਛੇ ਕਰਕੇ ਬਾਈ। ਕੋਈ ਨਹੀਂ, ਕਲੋਜ਼ ਲੈ ਲੈਣਾ ਇੱਕ ਦੋ ਬਾਈ, ਠੀਕ ਆ, ਪਤਾ ਹੈ ਖੜੇ ਆ।
ਇਹ ਇੱਥੇ ਦੀ ਸਰਕਾਰ ਦੀਆਂ ਕਰਤੂਤਾਂ ਦੇਖੋ ਬਾਈ। ਬੋਲੇ ਸੋ ਨਿਹਾਲ। ਆਹ ਦੇਖੋ ਟਰਾਲੀ ਦੀਆਂ ਬਿਜਲੀਆਂ ਜਾਲੀ ਦੀਆਂ ਬਾਈ। ਕੋਈ ਨਹੀਂ, ਕੋਈ ਨਹੀਂ, ਕਰਦੇ ਨੇ। ਦੇਖੀ ਪੂਰਾ ਪਰੇ ਹੋ ਜਾ। ਜਿਹੜਾ ਜਾਲ ਸੀ ਬਾਈ ਟਰਾਲੀਆਂ ਦੇ ਉੱਪਰ, ਉਹਦਾ ਇਹ ਬਿੱਡਾ। ਇਹਦੇ ਤੇ ਇੱਥੇ ਗਾਡਰ ਵੀ ਪਏ ਆ, ਸਾਡੇ ਡਾਲੇ ਵੀ ਪਏ ਆ, ਪੱਤੀਆਂ ਹੋਰ ਵੀ ਬਹੁਤ ਪਈਆਂ ਬਾਈ।
ਭਰਾਵੋ, ਦੇਖਦੇ ਜਾਓ, ਇੱਥੋਂ ਜਿਹੜਾ ਮਾਲ ਬਣਦੀ ਕੁਛ ਨਹੀਂ ਸੋ ਪੰਜਾਬ ਦਾ ਬਣੂ ਕੀ?
ਓਏ ਮੁੰਡਿਆ।
ਸ਼ੰਭੂ ਬਾਰਡਰ ਤੋਂ ਸਾਡੀਆਂ ਟਰਾਲੀਆਂ ਚੋਰੀ ਹੋਈਆਂ।
ਝਾੜੂ ਪਾਰਟੀ ਮੁਰਦਾਬਾਦ! ਝਾੜੂ ਪਾਰਟੀ ਮੁਰਦਾਬਾਦ!
ਜਿਹੜਾ ਸਮਾਨ ਸੀ ਸਾਡੇ
ਗੁੰਡਾ ਤੰਤਰ ਮੁਰਦਾਬਾਦ! ਗੁੰਡਾ ਤੰਤਰ ਮੁਰਦਾਬਾਦ! ਸਾਰਾ ਕੁਝ ਟਰਾਲੀ
ਮਾੜੀ ਗੱਲ ਨਹੀਂ, ਇੰਨੇ ਡੁੱਗੇ ਲੋਆ ਕੀ ਲੈਣ ਬਾਤੇ ਅਗਲਾ ਥੱਲੇ ਬੈਠੇ ਹੋਏ ਅੱਡੇ ਟਰਾਲੀ ਦੇ।
ਪਿੱਛੇ ਦੀ ਲੱਗ ਜਾ ਕਰੋ, ਪੂਰੇ ਦੀ ਲੱਗ ਜਾ
ਨਾ ਉੜੀ ਡੱਬੀ ਜੀ ਕੱਢ।
ਉਹ ਆਪਾਂ ਨੂੰ ਸਾਰਾ
ਕਿਸ ਤਰ੍ਹਾਂ ਲੱਗ ਰਿਹਾ ਗਮਦੂਰ ਜੀ?
ਬਾਈ, ਲੱਗਦਾ ਜੋ ਚੋਰਾਂ ਦੀਆਂ ਕਰਤੂਤਾਂ ਨੰਗੀਆਂ ਕਰਕੇ ਬਹੁਤ ਖੁਸ਼ੀ ਹੋ ਰਹੀ ਹੈ, ਕਿਉਂਕਿ ਦੁੱਖ ਵੀ ਲੱਗ ਰਿਹਾ। ਬੰਦੇ ਮਾਰ ਕੇ ਦਬਦਾ ਤਾਂ ਪਹਿਲੀ ਵਾਰ ਦੇ- ਬੰਦੇ ਮਾਰ ਕੇ ਤਾਂ ਆਮ ਸੁਣਿਆ ਆਪਾਂ ਨੇ ਦਬਦੇ, ਪਰ ਪਰ ਸਾਡਾ ਸਮਾਨ ਬਾਈ ਧਰਤੀ ਦੇ ਵਿੱਚ ਦਫਨ ਕਰਨਾ ਇਸ ਝਾੜੂ ਪਾਰਟੀ ਦੀ ਬਦੌਲਤ ਆ। ਦੇਖੋ, ਝਾੜੂ ਪਾਰਟੀ ਦੀ ਬਦੌਲਤ ਆ। ਦੇਖੋ ਉਹਨਾਂ ਦਾ ਨੰਗਾ ਜਿਹੜਾ ਕਾਲੀਆਂ ਕਰਤੂਤਾਂ ਬਾਈ ਅੱਜ ਜੱਗ ਜ਼ਾਹਰ ਹੋ ਰਹੀਆਂ ਨੇ।
ਲਾ ਕੇ ਰੱਖੋ, ਫੋਟੋ ਲਾ ਕੇ ਰੱਖੋ।
ਦੇਖੋ, ਇਹ ਸਾਡੇ ਦੱਬੇ ਹੋਏ ਸਮਾਨ ਦੀ ਪਹਿਰੇਦਾਰੀ ਕਰਦੇ ਰਹੇ ਨੇ। ਆਹ ਦੇਖੋ ਜਿੱਥੇ ਸਮਾਨ ਦੱਬਿਆ ਬਾਈ, ਆਹ ਗੁਰਦੇਵ ਮਾਨ ਤੇ ਪੰਕਜ ਪੱਪੂ ਲਾਜੀ ਦਾ।
ਸਰ, ਕੀ ਕਹਿਣਾ ਚਾਹੋਗੇ ਇੱਥੇ ਦੇ ਬਾਰੇ?
ਮੈਂ ਕੁਝ ਨਹੀਂ ਕਹਿਣਾ ਬ੍ਰਦਰ, ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ ਆਪਣਾ।
ਹੋ ਰਹੀ ਹੈ, ਇਹ ਕਿਉਂ ਹੋ ਰਹੀ ਹੈ, ਕਿਹਦੀ ਦਰਖਾਸਤ ਤੇ ਹੋ ਰਹੀ ਹੈ?
ਇਹ ਸਭ ਇਨਵੈਸਟੀਗੇਸ਼ਨ ਦੇ ਵਿੱਚ ਹੀ ਹੋ ਰਹੀ ਹੈ ਜੀ। ਮੁਕੱਦਮਾ ਜੋ ਦਰਜ ਹੋਇਆ ਸੀ ਇੱਕ ਸੌ ਪੈਂਹਠ ਨੰਬਰ ਮੁਕੱਦਮਾ, ਦੌਰਾਨ ਹੀ ਕਰਾਈ ਕੀਤੀ ਹੈ।
ਘੁੰਮ ਜਾ ਯਾਰ ਥੋੜਾ ਜਿਹਾ।
ਦੁਬਾਰਾ ਦੱਸਿਓ ਸਰ।
ਮੁਕੱਦਮਾ ਦਰਜ ਹੋਇਆ ਸੀ ਇੱਕ ਸੌ ਪੈਂਹਠ ਨੰਬਰ ਥਾਣਾ ਸਦਰ ਦੇ ਵਿੱਚ, ਉਹਦੀ ਇਨਵੈਸਟੀਗੇਸ਼ਨ ਦੇ ਵਿੱਚ ਹੀ ਇਹ ਕੰਮ।
ਕੀ ਕਿਹਦੇ ਵੱਲੋਂ ਇਹ ਮੁਕੱਦਮਾ ਦਰਜ ਹੋਇਆ ਸੀ ਜੀ?
ਇਹ ਸਰ ਕਿਸਾਨ ਯੂਨੀਅਨ ਵੱਲੋਂ ਹੋਇਆ ਸੀ, ਜੰਗ ਸਿੰਘ ਵੱਲੋਂ।
ਤੇ ਅੱਜ ਇਹ ਯਾਰ ਪਟਾਈ ਜਿਹੜੀ ਹੋ ਰਹੀ ਹੈ, ਇਹ ਹੁਣ ਤੱਕ ਕੀ ਕੁਝ ਬਰਾਮਦ ਹੋਇਆ ਜੀ?
ਅਜੇ ਤਾਂ ਪੱਤੀਆਂ ਨੇ ਜੀ ਕੁਝ।
ਕਾਹਦੀਆਂ ਬੱਤੀਆਂ ਨੇ ਜੀ ਉਹ?
ਬੱਤੀਆਂ ਇਹ ਬਿੱਟਾਂ ਦੀਆਂ ਲੱਗਦੀਆਂ, ਟਰਾਲੀ ਦੇ ਬਿੱਟਾਂ ਦੀਆਂ ਹੋ ਸਕਦੀਆਂ ਨੇ।
ਨਹੀਂ, ਕਿਸਾਨਾਂ ਨੇ ਜਿਹੜੀ ਐਪਲੀਕੇਸ਼ਨ ਦਿੱਤੀ ਸੀ, ਹੁਣ ਕੀ ਐਪਲੀਕੇਸ਼ਨ ਦਿੱਤੀ ਸੀ ਜੀ?
ਇਹ ਐਪਲੀਕੇਸ਼ਨ ਨਹੀਂ ਜੀ, ਉਹ ਖਤ- ਉਹਦੇ ਵਿੱਚ ਹੀ ਹੈ, ਇਨਵੈਸਟੀਗੇਸ਼ਨ ਦੇ ਵਿੱਚ ਹੀ ਚੱਲ ਰਿਹਾ ਜੀ, ਕੋਈ ਵੱਖਰੀ ਐਪਲੀਕੇਸ਼ਨ ਨਹੀਂ ਦਿੱਤੀ।
ਕੀ ਇੱਥੋਂ ਜਿਹੜੀ ਤਫਤੀਸ਼ ਇਸ ਦੌਰਾਨ ਕੀ ਜਿਹੜਾ ਹੈਗਾ ਇੱਥੇ ਅਹ, ਜਿਹੜਾ ਹੈਗਾ ਅਹ, ਮਤਲਬ ਕੀ ਖਦਸ਼ਾ ਲੱਗਦਾ ਇੱਥੇ ਜਿਹੜਾ ਹੈਗਾ?
ਸਮਾਨ ਚੱਕ ਕੇ ਦੱਬਣ ਦਾ ਸਾਡੇ ਕੋਲ ਆਈ ਸੀ ਇਨਫੋਰਮੇਸ਼ਨ, ਉਸ ਇਨਵੈਸਟੀਗੇਸ਼ਨ ਕਰ ਰਹੇ। ਤੁਹਾਡੇ ਸਾਹਮਣੇ ਜੇਸੀਬੀ ਲਾਈ ਹੋਈ ਹੈ, ਨਾਇਬ ਤਹਿਸੀਲਦਾਰ ਦੀ ਡਿਊਟੀ ਮੈਜਿਸਟਰੇਟ ਲਗਾਏ ਹੋਏ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਚੱਲ ਰਿਹਾ ਜੀ ਸਾਰਾ, ਤੁਹਾਡੇ ਸਾਹਮਣੇ ਹੀ ਹੈ।
ਇਹ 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 ਰਿਹਾਇਸ਼ ਹੈ ਜਿਹੜੀ ਕੀ, ਇਹ ਜਿਹੜੀ ਜਗ੍ਹਾ ਹੈ, ਇਹ ਕਿਹਦੇ ਅਧਿਕਾਰ ਖੇਤਰ 'ਚ ਹੈ?
ਉਹ ਤਾਂ ਅ, ਨਗਰ ਨਿਗਮ ਦੀ ਜਗ੍ਹਾ ਦੀ, ਨਗਰ ਕੌਂਸਲ ਦੀ ਜਗ੍ਹਾ ਹੈ ਜੀ। ਉਹ ਅੱਗੇ ਇਨਵੈਸਟੀਗੇਸ਼ਨ ਦੇ ਵਿੱਚ ਆਊਗਾ, ਉਹਦੀ ਅਸੀਂ ਪੁੱਛਗਿੱਛ ਕਰਕੇ ਸਾਰਾ ਕੁਝ ਕਰਾਂਗੇ ਜੋ ਵੀ ਹੈਗਾ।
ਜੇ ਹੁਣ ਸਮਾਨ ਮਿਲਦਾ ਹੈ ਫਿਰ ਤਾਂ ਫਿਰ ਉਹਦੇ ਤੇ ਕੀ ਕਾਨੂੰਨੀ ਕਾਰਵਾਈ ਕੀਤੀ ਜਾਊ?
ਉਹ ਜੋ ਇਨਵੈਸਟੀਗੇਸ਼ਨ ਦੇ ਵਿੱਚ ਜਿਹਦਾ ਜਿਹਦਾ ਵੀ ਦੋਸ਼ ਪਾਇਆ ਜਾਊਗਾ, ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ। ਸਭ ਤੋਂ ਪੁੱਛਗਿੱਛ ਕਰਕੇ।
ਸਮਾਨ ਟਰਾਲੀਆਂ ਦਾ ਬਰਾਮਦ ਹੋਇਆ, ਕੀ ਲੱਗਦਾ ਫਿਰ ਕੀ ਇਹ ਕਿਵੇਂ ਆਇਆ ਇੱਥੇ ਸਮਾਨ?
ਦੇਖੋ ਜੀ, ਮੈਨੂੰ ਨਹੀਂ ਇਹ ਗੱਲ ਦਾ ਪਤਾ। ਮੈਂ ਉਰੇ ਬਹੁਤ ਰੇਅਰ ਆਇਆ ਜੀ ਇਹ ਇਸ ਕੋਠੀ ਦੇ ਵਿੱਚ।
ਹੂੰ
ਮੇਰਾ ਸਾਹਮਣੇ ਦਫ਼ਤਰ ਹੈ ਜੀ, ਮੈਂ ਅੰਗਹੀਣ ਬੰਦਾ ਜੀ। ਇੱਥੇ ਮੈਂ ਆਪਣੇ ਦਫ਼ਤਰ 'ਚ ਡਿਊਟੀ ਦੇ ਕੇ ਜੀ ਆਪਣਾ, ਮੇਰਾ ਉਰੋਂ ਅੱਠ ਨੌਂ ਕਿਲੋਮੀਟਰ ਪਿੰਡ ਹੈ, ਮੈਂ ਆਪਣੇ ਘਰੇ ਜਾਂਦਾ ਜੀ, ਡੇਲੀ ਅਪ ਡਾਊਨ ਕਰਦਾ।
ਸਰਕਾਰੀ ਰਿਹਾਇਸ਼ ਹੈ, ਫਿਰ ਇੱਥੇ ਕੀ ਕੌਣ ਬੈਠਦਾ ਸੀ ਪਹਿਲਾਂ?
ਇੱਥੇ ਜੀ ਸਾਡੀ ਮਸ਼ੀਨਰੀ ਖੜਦੀ ਹੈ ਜੀ।
ਹੂੰ
ਪਹਿਲਾਂ ਉਰੇ ਪੰਕਜ ਪੱਪੂ ਬੈਠਦਾ ਹੁੰਦਾ ਸੀ ਜੀ।
ਉਹਨਾਂ ਦਾ ਦਫ਼ਤਰ ਸੀ ਉਹਨਾਂ ਦਾ ਉਰੇ।
ਆਹ ਬਣਾਇਆ ਵਾ ਸੀਗਾ ਜੀ ਆਪਦੀ ਪਤਨੀ ਦੇ ਪ੍ਰਧਾਨਗੀ ਦੇ ਉਹਦੇ ਵਿੱਚ ਜੀ, ਇਹ ਪਿੱਛੇ ਦਫ਼ਤਰ।
ਇਹ ਫਿਰ ਜ- ਇਹ ਪੰਕਜ ਪੱਪੂ ਦੀ ਫਿਰ ਜ਼ਿੰਮੇਵਾਰੀ ਬਣਦੀ ਹੈ ਜਿਹੜਾ ਸਮਾਨ ਬਰਾਮਦ ਹੋਇਆ ਇੱਥੋਂ।
ਦੇਖੋ ਜੀ, ਮੈਂ ਇਹ ਗੱਲ ਨਹੀਂ ਕਹਿ ਸਕਦਾ, ਇਹ ਗੱਲ ਇਨਵੈਸਟੀਗੇਸ਼ਨ ਅਫਸਰ ਹੀ ਦੱਸ ਸਕਦਾ।
ਨਹੀਂ, ਸਰਕਾਰੀ ਰਿਹਾਇਸ਼ ਤੁਹਾਡੀ ਹੈ, ਫਿਰ ਕੋਈ ਕੋਈ ਤਾਂ ਜ਼ਿੰਮੇਵਾਰੀ ਤਾਂ ਪ- ਪ੍ਰਸ਼ਾਸਨ ਨੂੰ ਤੈਅ ਕਰਨੀ ਪਏਗੀ ਨਾ ਵੀ ਕਿਵੇਂ ਸਮਾਨ ਆ ਗਿਆ। ਕੱਲ੍ਹ ਉਰੇ ਕੋਈ ਕਤਲ ਹੋ ਗਿਆ, ਫਿਰ ਕੀ ਕੌਣ ਪਤਾ ਲੱਗੇਗਾ?
ਇਹ ਅਸੀਂ ਪਤਾ ਕਰਦੇ ਹਾਂ ਜੀ, ਸਾਡਾ ਚੌਂਕੀਦਾਰ ਹੁੰਦਾ ਸੀਗਾ ਇੱਥੇ, ਉਹ ਤੋਂ ਪਤਾ ਕਰਾਂਗੇ ਜੀ ਵੀ ਇਹ ਇੱਥੇ ਕਿਵੇਂ ਆਇਆ ਸਮਾਨ।
ਹੂੰ
ਰ- ਰਾਤ ਦਾ ਚੌਂਕੀਦਾਰ, ਦਿਨ 'ਚ ਇੱਥੇ ਸਾਡੇ ਮੁਲਾਜ਼ਮ ਆਮ ਫਿਰਦੇ ਤੁਰਦੇ ਰਹਿੰਦੇ ਨੇ ਜੀ।
ਜਿਹੜੀ ਜਿਹੜੀ ਅੱਜ ਦੀ ਕਾਰਵਾਈ ਜੇਸੀਬੀ ਮਸ਼ੀਨ, ਕੋਈ ਪ੍ਰਸ਼ਾਸਨ ਵੱਲੋਂ ਲਿਖਤੀ ਤੌਰ ਤੇ ਆਇਆ ਤੁਹਾਨੂੰ ਸਾਰੀ ਚੈਕਿੰਗ ਕਰਨ ਦਾ ਅੱਜ?
ਹਾਂਜੀ, ਉਹ ਨਾਲ ਆਏ ਨੇ ਜੀ ਇਨਵੈਸਟੀਗੇਸ਼ਨ ਅਫਸਰ, ਉਹ ਕਰਵਾ ਰਹੇ ਨੇ ਤਹਿਸੀਲਦਾਰ ਸਾਹਿਬ।
ਹਾਂਜੀ, ਬਸ ਠੀਕ।
ਹਾਂਜੀ ਸਰ, ਅੱਜ ਜਿਹੜਾ ਧਰਨਾ ਲੱਗਿਆ ਹੋਇਆ ਕੀ
ਅੱਜ ਜਿਹੜਾ ਦੂਜੇ ਦਿਨ ਦੇ
ਯਾਰ?
ਵਿੱਚ ਧਰਨਾ ਜਾਰੀ ਹੈ ਨਾਭਾ ਨਗਰ ਕੌਂਸਲ ਦੇ ਈਓ ਦੀ ਕੋਠੀ ਦੇ ਅੱਗੇ। ਸਾਡਾ ਇਹ ਪਿਛਲੇ ਦਿਨੀ ਜੋ ਉੱਨੀ ਮਾਰਚ ਨੂੰ ਸ਼ੰਭੂ ਤੇ ਖਨੌਰੀ ਬਾਰਡਰ ਤੋਂ ਮੋਰਚੇ ਚੁਕਾਏ ਗਏ ਨੇ ਜ਼ਬਰਦਸਤੀ ਸਰਕਾਰ ਵੱਲੋਂ, ਉਹਨਾਂ ਦੇ ਵਿੱਚੋਂ ਜਿਹੜੀਆਂ ਟਰਾਲੀਆਂ ਜਾਂ ਟਰਾਲੀਆਂ ਦੇ ਵਿੱਚ ਹੋਰ ਜਿੰਨਾ ਸਾਡਾ ਰੋਜ਼ ਦੀ ਵਰਤੋਂ ਵਾਲਾ ਸਮਾਨ, ਜਿਵੇਂ ਉਹਦੇ ਵਿੱਚ ਏਸੀ, ਫਰਿੱਜ ਐਰਾ ਵਗੈਰਾ, ਜਿੰਨਾ ਵੀ ਸਾਡਾ ਇੱਕ ਘਰ ਵਸੇ ਹੋਏ ਸੀਗੇ, ਉਹ ਉਹ ਜ਼ਬਰਦਸਤੀ ਜਿਹੜਾ ਮੋਰਚਾ ਉਠਾਇਆ ਗਿਆ, ਉੱਥੇ ਨਗਰ ਕੌਂਸਲ ਦੇ ਨਾਭੇ ਦੇ ਵੀ ਹੋਰ ਵੱਖ-ਵੱਖ ਸ਼ਹਿਰਾਂ ਦੇ ਵਿੱਚੋਂ ਵੀ ਜਣੀ ਸਰਕਾਰ ਨੇ ਪ੍ਰੈਸ਼ਰ ਦੇ ਨਾਲ ਨਗਰ ਕੌਂਸਲ ਦੇ ਸਾਧਨ ਟਰੈਕਟਰ ਮੰਗਾ ਕੇ ਉੱਥੋਂ ਟਰਾਲੀਆਂ ਆਈਆਂ ਨੇ। ਟਰਾਲੀਆਂ ਦੇ ਵਿੱਚ ਸਮਾਨ ਸਾਡਾ ਬਹੁਤ ਜਿੰਨਾ ਵੀ ਲੱਦਿਆ ਹੋਇਆ ਸੀ ਉਹ ਸਾਰਾ ਆਇਆ, ਭਾਂਡੇ ਐਰਾ ਵਗੈਰਾ ਜਿੰਨਾ ਵੀ ਸਾਡੀਆਂ ਵਰਤੋਂ ਦੀਆਂ ਚੀਜ਼ਾਂ ਸੀਗੀਆਂ। ਉਹ ਜਦੋਂ ਸਾਡੀ ਇਨਵੈਸਟੀਗੇਸ਼ਨ ਸਾਡੀ ਜਥੇਬੰਦੀ ਵੱਲੋਂ ਜਿੰਨੀਆਂ ਅਸੀਂ ਡਿਊਟੀਆਂ ਲਾਈਆਂ ਦੀਆਂ ਵੀ ਕਿੱਥੇ ਕਿੱਥੇ ਸਾਡਾ ਸਮਾਨ ਜਾ ਸਕਦਾ, ਕਿਉਂਕਿ ਅਸੀਂ ਜਿਹੜੇ ਉੱਥੇ ਯਾਰਡ ਦੇ ਵਿੱਚ ਟਰਾਲੀਆਂ ਟਰੈਕਟਰ ਖੜਾਏ ਗਏ ਸੀਗੇ ਸ਼ੰਭੂ ਤੇ ਜਾਂ ਖਨੌਰੀ, ਅਸੀਂ ਉੱਥੋਂ ਜਿੰਨੀ ਭਾਲ ਕੀਤੀ ਆਸੇ ਪਾਸਿਓਂ, ਜਿੰਨਾ ਸਮਾਨ ਸਾਨੂੰ ਮਿਲ ਗਿਆ ਉਹ ਅਸੀਂ ਲੋਕਾਂ ਨੂੰ, ਆਪਦੇ ਕਿਸਾਨਾਂ ਨੂੰ ਹਕਾਤਾ ਤੇ ਉਹ ਕੁਝ ਥਾਣਿਆਂ ਦੇ ਵਿੱਚ ਵੀ ਖੜਾ। ਜਿਹੜਾ ਨਹੀਂ ਮਿਲਿਆ ਸੀ ਉਹ ਆਲੇ ਦਾਲੇ ਜਦੋਂ ਗੌਰ ਕੀਤੀ ਹੈ ਤਾਂ ਲਗਭਗ ਉਹ ਨਾਭੇ ਦੇ ਵਿੱਚੋਂ ਵੱਡੀ ਮਾਤਰਾ ਦੇ ਵਿੱਚ ਸਾਡੀਆਂ ਟਰਾਲੀਆਂ ਤੇ ਸਾਡੇ ਉਹਨਾਂ ਦੇ ਵਿੱਚ ਸਮਾਨ, ਜਿਹੜੀਆਂ ਟਰਾਲੀਆਂ ਦੀ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਸੀ, ਉਹ ਟਰਾਲੀਆਂ ਦੀਆਂ ਜਿਹੜੀਆਂ ਵਾੜਾਂ ਸੀ, ਬਕਸੇ ਸੀਗੇ, ਉਹ ਵੱਢ ਕੇ ਵੇਚੇ ਗਏ ਨੇ ਤੇ ਉਹ ਟਰਾਲੀਆਂ ਦੇ ਟਾਇਰ, ਲਿਫਟ ਪੰਪ, ਡਈਆਂ, ਡਾਲੇ ਐਰਾ ਵਗੈਰਾ ਸਾਨੂੰ ਉਹ ਪੰਕਜ ਪੱਪੂ ਦੀ ਵਰਕਸ਼ਾਪ ਦੇ ਵਿੱਚੋਂ ਮਿਲੇ। ਤੇ ਅਸੀਂ ਉਹਦੇ ਸੰਬੰਧ ਦੇ ਵਿੱਚ ਜਦੋਂ ਸਾਰਾ ਸਮਾਨ ਸਾਨੂੰ ਉਹ ਮਿਲਿਆ ਤਾਂ ਉਸ ਤੋਂ ਬਾਅਦ ਉਹ ਤੇ ਐਫ ਆਰ ਆਈ ਦਰਜ ਹੋਈ ਹੈ ਤੇ ਉਦੋਂ ਬਾਅਦ ਵੀ ਮੋਰਚਾ ਲੱਗਿਆ ਕਿ ਉਹ ਤੇ ਕਾਰਵਾਈ ਨਹੀਂ ਕਰਦੇ। ਚਲੋ ਜ਼ਮਾਨਤਾਂ ਕਿਸੇ ਤਰ੍ਹਾਂ ਅਦਾਲਤ ਦੇ ਫੈਸਲੇ ਹੁੰਦੇ ਆ, ਉਹ ਜ਼ਮਾਨਤਾਂ ਜਮੂਨਤਾਂ ਲੈ ਕੇ ਤੇ ਚਲੇ ਗਏ। ਉਸ ਤੋਂ ਬਾਅਦ ਅਸੀਂ ਫੇਰ ਵੀ ਜਣੀ ਉੱਥੋਂ ਤੱਕ ਵੀ ਨਹੀਂ ਖੜੇ ਹੈਗੇ ਕਿਉਂਕਿ ਸਾਡਾ ਸਮਾਨ ਹੋਰ ਬਹੁਤ ਗਾਇਬ ਹੈ ਜਿਹੜਾ ਅੱਜ ਤੱਕ ਸਾਨੂੰ ਨਹੀਂ ਪ੍ਰਾਪਤ ਹੋਇਆ, ਉਹਨਾਂ ਟਰਾਲੀਆਂ ਦਾ ਵੀ ਤੇ ਹੋਰ ਵੀ। ਲਗਭਗ ਸਾਡੀ ਜਿੰਨੀ ਕੁ ਇਨਕੁਆਰੀ ਚੱਲੀ ਹੈ ਤਾਂ ਉਹਦੇ ਵਿੱਚੋਂ ਸਾਨੂੰ ਇੱਕ ਹੋਰ ਸ਼ੱਕ ਪੈਦਾ ਹੋਈ ਕਿ ਜਿਹੜਾ ਨਾਭੇ ਦੇ ਵਿੱਚੋਂ ਹੋਰ ਸਮਾਨ ਹੈ ਟਰਾਲੀਆਂ ਦਾ, ਉਹ ਜਾਨੀ ਇੱਥੇ ਨਗਰ ਕੌਂਸਲ ਦੇ ਵਿੱਚ ਇਹਨਾਂ ਨੇ ਦੱਬਿਆ ਹੋਇਆ ਕਿਤੇ ਟੋਆ ਪੱਟ ਕੇ। ਸਾਡੀ ਇਹ ਸ਼ੱਕ ਹੈ, ਸਾਡੇ ਕੋਲੇ ਸੂਤਰਾਂ ਦੇ ਹਵਾਲੇ ਤੋਂ ਖਬਰ ਹੈ ਵੀ ਇੱਥੇ ਹੈਗਾ। ਅਸੀਂ ਉਹਦੇ ਸੰਬੰਧ ਦੇ ਵਿੱਚ ਸੀ ਐਸਐਸਪੀ ਸਾਹਿਬ ਨੂੰ ਮਿਲੇ, ਉਹਨਾਂ ਨੇ ਡਿਊਟੀਆਂ ਲਾਈਆਂ। ਚਲੋ ਦੋ ਦਿਨ ਸਾਡੇ ਡਿਲੇ ਤਾਂ ਹੋਏ ਕਿਉਂਕਿ ਕੌਮੀ ਇਨਸਾਫ ਮੋਰਚੇ ਦਾ ਫੈਸਲਾ ਸੀਗਾ ਦਿੱਲੀ ਵੱਲ ਮਾਰਚ ਕਰਨ ਦਾ, ਦਿੱਲੀ ਨੂੰ ਜਾਣ ਦਾ, ਤੇ ਦੋ ਦਿਨ ਪ੍ਰਸ਼ਾਸਨ ਉੱਥੇ ਬਿਜੀ ਰਿਹਾ ਸੋਲਾਂ ਤੱਕ। ਉਸ ਤੋਂ ਬਾਅਦ ਜਦ ਦੁਬਾਰੇ ਐਸਐਸਪੀ ਸਾਹਿਬ ਨਾਲ ਗੱਲ ਹੋਈ ਆ, ਫਿਰ ਉਹਨਾਂ ਨੇ ਸੀਆਈਏ ਦੀ ਡਿਊਟੀ ਲਾਈ ਹੈ। ਕੱਲ ਉਹ ਆਇਆ ਕੱਲ, ਜਾਣੀ ਉਹ ਵੀ ਇੱਕ ਫਾਰਮੈਲਿਟੀ ਤੇ ਲੋਕਾਂ ਦਾ ਮਤਲਬ ਇੱਕ ਭੁੱਖੇ ਢਿੱਡ ਵਾਲਾ ਪੇਟਾ ਭਰਨ ਦੀ ਗੱਲ ਕਰੂੰਗਾ ਮੈਂ ਕਿ ਇੱਕ ਮਿੱਠੇ ਪੋਚੇ ਜੇ ਮਾਰ ਕੇ ਮੁੜਿਆ। ਉਹਨਾਂ ਨੇ ਇਸ ਗੱਲ ਨੂੰ ਹੱਥ ਨਹੀਂ ਪਾਇਆ ਤੇ ਦੁਬਾਰਾ ਫੇਰ ਜਿੰਨੀ ਗੱਲਬਾਤ ਹੋਈ ਆ, ਕਹਿੰਦੇ ਸਾਨੂੰ ਐਸਡੀਐਮ ਤੋਂ ਪਰਮਿਸ਼ਨ ਚਾਹੀਦਾ ਹੈ ਵਗੈਰਾ, ਉਹਨਾਂ ਨੇ ਕਰਕੇ ਫਾਰਮੈਲਿਟੀ ਤੁਰੇ ਆ। ਸਾਨੂੰ ਇਹ ਸ਼ੱਕ ਹੈ ਕਿ ਉਹ ਸਮਾਨ ਇੱਥੇ ਹੈਗਾ। ਜਦੋਂ ਤੱਕ ਸਾਡੀ ਉਹ ਤਸੱਲੀ ਨਹੀਂ ਹੁੰਦੀ, ਉਸ ਜਗ੍ਹਾ ਤੋਂ ਪੱਟ ਪਟਾਈ ਨਹੀਂ ਹੁੰਦੀ ਜਾਂ ਉਹ ਸਮਾਨ ਬਰਾਮਦ ਨਹੀਂ ਹੁੰਦਾ, ਸਾਡੀ ਤਸੱਲੀ ਹੋ ਜੇ ਉੱਥੋਂ ਨਿਕੜੇ ਨਾ ਨਿਕੜੇ, ਸਾਨੂੰ ਇਸ ਗੱਲ ਤੇ ਸੰਤੁਸ਼ਟੀ ਹੈ। ਜੇ ਮਤਲਬ ਉੱਥੋਂ ਸਮਾਨ ਨਿਕਲਦਾ, ਫਿਰ ਇੱਕ ਸਰਕਾਰ ਦਾ, ਇੱਥੋਂ ਦੇ ਐਮਐਲਏ ਦੇਵਮਾਨ ਦਾ ਇੱਕ ਵੱਡਾ ਹੱਥ ਹੈ ਪੰਕਜ ਪੱਪੂ ਤੇ, ਤੇ ਇੱਥੋਂ ਦਾ ਈਓ ਹੋ ਗਿਆ, ਜਿੰਨੇ ਵੀ ਇੱਥੇ ਹੋਰ ਐਮਸੀ ਉਹਦੇ ਨਾਲ ਜੁੜੇ ਹੋਏ ਆ, ਜਾਣੀ ਉਹ ਇੱਕ ਚੋਰੀ ਦੇ ਵਿੱਚ ਉਹਦੇ ਨਾਲ ਜੁੜੇ, ਚੋਰੀ ਦਾ ਸਮਾਨ ਗਬਨ ਕਰਦੇ ਆ। ਉਸ ਗੱਲ ਤੋਂ ਡਰਦੇ ਆ ਕਿ ਲੋਕਾਂ ਦਾ ਸਮਾਨ ਜੇ ਤੁਸੀਂ ਉੱਥੋਂ ਲੈ ਆਏ ਹੋ ਸ਼ੰਭੂ ਤੋਂ ਸਮਾਨ, ਤੁਸੀਂ ਇੱਥੇ ਖੜਾਓ ਖੜਾਓ ਟਰਾਲੀਆਂ ਤੇ ਲੋਕਾਂ ਨੂੰ ਦੱਸੋ ਵੀ ਭਾਈ ਅਸੀਂ ਉਰੇ ਲੈ ਕੇ ਆਏ, ਉਰੋਂ ਪਛਾਣ ਕੇ ਲੈ ਜਾਣਾ ਆਪਦਾ ਦੇ ਦਾਂਦੇ ਲੋਕਾਂ ਨੂੰ। ਸਾਨੂੰ ਇਸ ਗੱਲ ਦਾ ਕੋਈ ਗਿਲਾ ਤੇ ਕੋਈ ਗੁੱਸਾ ਨਹੀਂ ਸੀਗਾ। ਮਤਲਬ ਸਰਕਾਰ ਇਹੋ ਜਿਹੇ ਗੁੰਡੇ ਪਾਲੇ ਹੋਏ ਆ, ਇਹੋ ਜਿਹੇ ਐਮਸੀ ਉਰੇ, ਇਹੋ ਜਿਹੇ ਨਗਰ ਕੌਂਸਲ ਦੇ ਪ੍ਰਧਾਨ ਬਣਾਏ ਹੋਏ ਆ ਜਿਹੜੇ ਲੋਕਾਂ ਦਾ ਸਮਾਨ ਚੋਰੀ ਕਰਕੇ ਵੱਢ ਕੇ ਵੇਚਦੇ ਆ ਟਰਾਲੀਆਂ ਤੇ ਉਹਨਾਂ ਦਾ ਬਚਿਆ ਸਮਾਨ ਸਰਕਾਰੀ ਅਦਾਰਿਆਂ ਦੇ ਵਿੱਚ ਦੱਬਿਆ ਜਾਂਦਾ ਤੇ ਵਰਕਸ਼ਾਪਾਂ ਦੇ ਵਿੱਚੋਂ ਮਿਲਦਾ। ਜਾਣੀ ਸਾਡਾ ਇਸ ਕਰਕੇ ਮੋਰਚਾ ਲੱਗਿਆ ਹੋਇਆ। ਜੇ ਅੱਜ ਇਸ ਗੱਲ ਤੇ ਕੋਈ ਸਾਡੀ ਤਸੱਲੀ ਨਹੀਂ ਹੁੰਦੀ, ਕੋਈ ਸਾਡੀ ਸੰਤੁਸ਼ਟੀ ਨਹੀਂ ਹੁੰਦੀ ਜਾਂ ਪ੍ਰਸ਼ਾਸਨ ਨਹੀਂ ਕਰਾਉਂਦਾ, ਫਿਰ ਇਸ ਤੋਂ ਬਾਅਦ ਸਾਡਾ ਕੋਈ ਇੱਥੋਂ ਸਖਤ ਐਲਾਨ ਹੋਊਗਾ, ਉਹ ਵੀ ਤੁਹਾਡੇ ਨਾਲ ਸਾਂਝਾ ਕੀਤਾ ਜਾਊਗਾ ਤੇ ਉਸ ਤੋਂ ਬਾਅਦ ਅਸੀਂ ਇਸ ਐਕਸ਼ਨ ਨੂੰ ਵੱਡੇ ਪੱਧਰ ਤੇ ਤਿੱਖਾ ਕਰਕੇ ਇਹ ਮਸਲਾ ਹੱਲ ਕਰਵਾਵਾਂਗੇ।
ਪੰ- ਪੰਕਜ ਪੱਪੂ ਵੱਲੋਂ ਤਾਂ ਕਿਹਾ ਜਾ ਰਿਹਾ ਜੀ ਮੈਂ ਤਾਂ ਬੇਕਸੂਰ ਹਾਂ ਜੀ, ਮੈਂ ਟਰਾਲੀ ਚੋਰੀਆਂ ਵੀ ਨਹੀਂ ਕੀਤੀਆਂ ਹੈਗੀਆਂ ਜੀ, ਉਹਦੇ ਬਾਰੇ
ਕੀ ਲੱਗ ਕੀ ਲੱਗਦਾ ਹੈ?
ਦੇਖੋ, ਪੰਕਜ ਪੱਪੂ ਵੱਲੋਂ ਤਾਂ ਬਹੁਤ ਕੁਝ ਕਿਹਾ ਜਾ ਰਿਹਾ ਹੈ, ਸਰਕਾਰ ਦੀ ਸ਼ਹਿ ਤੇ ਉਹ ਕਹਿ ਰਿਹਾ, ਜੇ ਤਾਂ ਉਹਦੀ ਵਰਕਸ਼ਾਪ ਦੇ ਵਿੱਚੋਂ ਤੁਸੀਂ ਸਾਰੇ ਵੀਰਾਂ ਨੇ, ਮੀਡੀਆ ਵਾਲਿਆਂ ਨੇ ਦੇਖਿਆ ਨਹੀਂ ਸਮਾਨ ਮਿਲਿਆ, ਫਿਰ ਤਾਂ ਉਹ ਸੱਚਾ ਹੈ, ਫਿਰ ਤਾਂ ਅਸੀਂ ਝੂਠੇ ਹੋ ਸਕਦੇ ਹਾਂ।
ਤੁਹਾਡਾ ਕੀ ਕਹਿਣਾ ਹੈ?
ਪਰ ਜਦੋਂ ਉੱਥੋਂ ਸਮਾਨ ਬਰਾਮਦ ਹੋਇਆ, ਫਿਰ ਅਸੀਂ ਕਿਵੇਂ ਕਹਿ ਦਈਏ ਕਿ ਪੰਕਜ ਪੱਪੂ ਦੇ ਜਿਹੜੇ ਦੋਸ਼ ਲੱਗੇ ਉਹ ਨਿਰਦੋਸ਼ ਹੈ? ਉਹ ਹਰੇਕ ਚੋਰ ਆਪਦੀ ਸਫਾਈ ਦਿੰਦਾ ਹੁੰਦਾ, ਉਹ ਸਾਬਤ ਹੋ ਗਿਆ। ਕੁੱਲ ਦੁਨੀਆ ਦੇ ਵਿੱਚ ਪੂਰੇ ਵੱਖ-ਵੱਖ ਸਟੇਟਾਂ ਦੇ ਵਿੱਚ ਇਹ ਗੱਲ ਗਈ ਹੈ ਕਿ ਪੰਕਜ ਪੱਪੂ ਇੱਕ ਬਹੁਤ ਵੱਡਾ ਚੋਰ ਹੈ, ਨਾਮੀ ਚੋਰ ਹੈ, ਪੂਰਾ ਸ਼ਹਿਰ ਉਹ ਤੋਂ ਦੁਖੀ ਹੈ। ਇੱਥੇ ਪੂਰੀ ਗੁੰਡਾਗਰਦੀ ਕਰਦਾ, ਉਹ ਸਰਕਾਰ ਦੀ ਸਹਾਇਤਾ ਕਰਦਾ, ਦੇਵਮਾਨ ਵਰਗਿਆਂ ਦੇ ਉਹਦੇ ਹੱਥ ਹੈ ਉਹਦੇ ਸਿਰ ਦੇ ਉੱਤੇ। ਸਰਕਾਰ ਨੇ ਇਹ ਪਾਲੇ ਹੋਏ ਆ ਲੋਕ, ਕਿਉਂਕਿ ਸਰਕਾਰ ਜਿਹੜੇ ਬਾਰਡਰਾਂ ਤੇ ਬੈਠੇ ਲੋਕ ਲੜਦੇ ਸੀ, ਕੁੱਲ ਲਕਾਈ ਦੀ ਲੜਾਈ ਲੜ ਰਹੇ ਸੀਗੇ, ਦਿੱਲੀ ਤੋਂ ਰਹਿੰਦੀਆਂ ਮੰਗਾਂ ਮਨਵਾਉਣ ਵਾਸਤੇ ਜਾ ਰਹੇ ਸੀ, ਉਹ ਚੋਰ ਲੱਗਦੇ ਆ ਸਰਕਾਰਾਂ ਨੂੰ, ਉਹ ਗੁੰਡੇ ਲੱਗਦੇ। ਉਹ ਕਿਸਾਨਾਂ ਦੇ ਭੇਸ ਉਰੋਂ ਦੀ ਡੀਐਸਪੀ ਵੀ ਬੋਲਦੀ ਸੀ ਵੀ ਕਿਸਾਨਾਂ ਦੇ ਭੇਸ ਦੇ ਵਿੱਚ ਇਹ ਗੁੰਡੇ ਆਏ ਹੋਏ। ਫਿਰ ਉਹਦਾ ਰਿਜ਼ਲਟ ਕੀ ਮਿਲ ਗਿਆ ਬਾਈ? ਉਹ ਗੁੰਡੇ ਰਹੇ ਲੋਕ ਜਾਂ ਗੁੰਡਾ ਪ੍ਰਸ਼ਾਸਨ ਹੋ ਗਿਆ ਜਾਂ ਪੰਕਜ ਪੱਪੂ ਵਰਗੇ ਹੋ ਗਏ। ਇਹ ਬੇਬੁਨਿਆਦੀ ਉਹਦੀਆਂ ਗੱਲਾਂ ਨੇ, ਇਹਨਾਂ ਦੀ ਕੋਈ ਤੁਕ ਨਹੀਂ, ਕੋਈ ਆਧਾਰ।
ਹਾਂਜੀ,
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਸਮਾਨ ਮਿਲਿਆ ਜੀ ਤੁਹਾਨੂੰ?
ਅੱਜ ਜਿਹੜਾ ਦੂਜੇ ਦਿਨ ਦੇ ਵਿੱਚ ਨਗਰ ਕੌਂਸਲ ਮੂਹਰੇ ਧਰਨਾ ਲੱਗਾ ਹੈ, ਈਓ ਦੀ ਕੋਠੀ ਵਿੱਚੋਂ ਜਿਹੜਾ ਸਮਾਨ ਬਰਾਮਦ ਹੋ ਰਿਹਾ ਹੈ, ਜਿਹੜੀਆਂ ਸ਼ੰਭੂ ਤੋਂ ਟਰਾਲੀਆਂ ਚੋਰੀ ਹੋਈਆਂ, ਜਿਵੇਂ ਪੰਕਜ ਪੱਪੂ ਦੀ ਵਰਕਸ਼ਾਪ ਦੇ ਵਿੱਚੋਂ ਪਹਿਲਾਂ ਸਮਾਨ ਬਰਾਮਦ ਹੋਇਆ, ਟਾਇਰ, ਪੰਪ, ਲਿਫਟ ਵਾਲੇ ਤੇ ਹੁੱਕਾਂ ਤੇ ਡਾਲੇ ਬਰਾਮਦ ਹੋਏ, ਤੇ ਜਿਹੜਾ ਸਮਾਨ ਬਚਿਆ ਹੋਇਆ ਸੀ, ਸਾਡੀ ਹਲੇ ਤਲਾਸ਼ ਸੀਗੀ ਕਿ ਸਾਡਾ ਟਰਾਲੀਆਂ ਦਾ ਸਮਾਨ ਪੂਰਾ ਨਹੀਂ ਹੋਇਆ, ਤਾਂ ਉਹ ਪੰਕਜ ਪੱਪੂ ਨੇ ਤੇ ਉਹਦੇ ਘਰ ਵਾਲੀ ਮੌਕੇ ਦੀ ਪ੍ਰਧਾਨ ਸੀ, ਜਿਹੜਾ ਕਿਸੇ ਪਾਸੇ ਨਹੀਂ ਕੱਢਣ ਦੇ ਯੋਗ ਰਹੇ, ਤਾਂ ਦੋ ਚਾਰ ਦਿਨਾਂ ਬਾਅਦ ਪਹਿਲੇ ਹੀ ਕਾਰਵਾਈ ਹੋਏ ਤੋਂ ਬਾਅਦ ਨਗਰ ਕੌਂਸਲ ਈਓ ਦੀ ਕੋਠੀ ਦੇ ਵਿੱਚ ਲਿਆ ਕੇ ਉਹ ਦੱਬਿਆ ਗਿਆ, ਜਿਹਦੀ ਇਨਵੈਸਟੀਗੇਸ਼ਨ ਸਾਡੀ ਜਥੇਬੰਦੀ ਦੇ ਆਗੂ ਵੀ ਕਰ ਰਹੇ ਸੀ, ਜਿਹਦਾ ਪਰਚਾ ਦਰਜ ਤੇ ਉਹਦੀ ਜਿਹੜੀ ਕਾਰਵਾਈ ਆ ਉਹ ਸੀਆਈਏ ਪਟਿਆਲੇ ਦੇ ਵਿੱਚ ਵੀ ਚੱਲ ਰਹੀ ਆ। ਮਤਲਬ ਅੱਜ ਜਦੋਂ ਲੋਕਾਂ ਦੇ ਦਬਾਅ ਹੇਠ ਆ ਕੇ ਪ੍ਰਸ਼ਾਸਨ ਨੂੰ ਇਸ ਗੱਲ ਤੇ ਆਉਣਾ ਪਿਆ ਕਿ ਅਸੀਂ ਪਟਾ ਕੇ ਜਿਹੜੀ ਸਾਡੀ ਸ਼ੱਕ ਸੀ ਕਿ ਉਹ ਸਮਾਨ ਉਰੇ ਦੱਬਿਆ ਹੋਇਆ, ਤਾਂ ਉਹ ਦਬਾਅ ਦੇ ਥੱਲੇ ਆ ਕੇ ਉਰੇ ਜੇਸੀਬੀ ਚੱਲੀ ਹੈ, ਤਾਂ ਉਹਦੇ ਵਿੱਚੋਂ ਟਰਾਲੀਆਂ ਦਾ, ਬੈੱਡਾਂ ਦਾ ਸਮਾਨ, ਜਿਹੜੇ ਜਾਲ ਲੱਗੇ ਹੋਏ ਸੀ, ਘਰ ਬਣਾਏ ਹੋਏ ਸੀ ਟਰਾਲੀਆਂ ਦਾ, ਉਹ ਬਰਾਮਦ ਹੋਇਆ ਤੇ ਹਲੇ ਚੱਲ ਰਹੀ ਹੈ ਜੇਸੀਬੀ। ਹੋਰ ਸਮਾਨ ਬਰਾਮਦ ਹੋਣ ਦੀ ਸਾਨੂੰ ਬਹੁਤ ਵੱਡੀ ਆਸ ਹੈ, ਕਿਉਂਕਿ ਬਹੁਤ ਵੱਡੇ ਪੱਧਰ ਤੇ ਜਿਹੜਾ ਸਮਾਨ ਸੀ ਟਰਾਲੀਆਂ 'ਚੋਂ ਸਾਰਾ ਇੱਥੇ ਨੱਪਿਆ ਗਿਆ। ਇੱਕ ਸਰਕਾਰੀ ਰਿਹਾਇਸ਼ ਦੇ ਵਿੱਚ ਜਿਹੜਾ ਸਮਾਨ ਦੱਬਿਆ ਗਿਆ, ਇਹ ਸਰਕਾਰੀ ਰਿਹਾਇਸ਼ ਦੇ ਵਿੱਚ ਚੋਰੀ ਕਰਕੇ ਸਮਾਨ ਦੱਬਣਾ, ਇਹਦੀ ਜ਼ਿੰਮੇਵਾਰੀ ਸਿੱਧਮ ਸਿੱਧੀ ਪੰਜਾਬ ਸਰਕਾਰ ਦੀ ਤੇ ਇੱਥੇ ਮੌਜੂਦਾ ਐਮਐਲਏ ਦੇਵਮਾਨ ਦੀ ਬਣਦੀ ਹੈ ਕਿ ਉਹ ਚੋਰ ਕਿਹਨੂੰ ਸਾਬਤ ਕਰਦੇ ਆ, ਜਾਂ ਸਰਕਾਰ ਜਾਂ ਐਮਐਲਏ ਚੋਰ ਸਾਬਤ।
ਕੀ ਲੱਗਦਾ ਵੀ ਇਹ ਜਿਹੜੀ ਕੋਠੀ ਹੈ, ਇਹ ਈਓ ਸਾਹਿਬ ਦੀ ਕੋਠੀ ਹੈ ਨਾਭੇ ਦੇ, ਤਾਂ ਉਹਨਾਂ ਦੇ ਸਾਹਮਣੇ?
ਦੇਖੋ, ਇਹ ਕੋਠੀ ਅਲਾਟ ਹੋਈ ਹੈ ਇੱਥੋਂ ਦੇ ਗੁਰਚਰਨ ਸਿੰਘ ਈਓ ਸਾਹਿਬ ਨੂੰ, ਇਹ ਸਰਕਾਰੀ ਰਿਹਾਇਸ਼ ਦੇ ਵਿੱਚ ਚੋਰੀ ਕਰਕੇ ਸਮਾਨ ਦੱਬਣਾ, ਇਹਦੀ ਜ਼ਿੰਮੇਵਾਰੀ ਸਿੱਧਮ ਸਿੱਧੀ ਪੰਜਾਬ ਸਰਕਾਰ ਦੀ ਤੇ ਇੱਥੇ ਮੌਜੂਦਾ ਐਮਐਲਏ ਦੇਵਮਾਨ ਦੀ ਬਣਦੀ ਹੈ ਕਿ ਉਹ ਚੋਰ ਕਿਹਨੂੰ ਸਾਬਤ ਕਰਦੇ ਆ, ਜਾਂ ਸਰਕਾਰ ਜਾਂ ਐਮਐਲਏ ਚੋਰ ਸਾਬਤ।
ਕੀ ਲੱਗਦਾ ਵੀ ਇਹ ਜਿਹੜੀ ਕੋਠੀ ਹੈ, ਇਹ ਈਓ ਸਾਹਿਬ ਦੀ ਕੋਠੀ ਹੈ ਨਾਭੇ ਦੇ, ਤਾਂ ਉਹਨਾਂ ਦੇ ਸਾਹਮਣੇ?
ਦੇਖੋ, ਇਹ ਕੋਠੀ ਅਲਾਟ ਹੋਈ ਹੈ ਇੱਥੋਂ ਦੇ ਗੁਰਚਰਨ ਸਿੰਘ ਈਓ ਸਾਹਿਬ ਨੂੰ।
ਹੂੰ
ਉਹ ਚਾਹੇ ਬੇਸ਼ੱਕ ਨਹੀਂ ਰਹਿੰਦੇ, ਹੋਰ ਪਾਸੇ ਰਹਿੰਦੇ ਆ ਨੇੜੇ ਰਿਹਾਇਸ਼ ਹੋਣ ਦੇ ਕਾਰਨ, ਪਰ ਜ਼ਿੰਮੇਵਾਰ ਤਾਂ ਉਹ ਬਣਦੇ ਆ ਕਿਉਂਕਿ ਕੋਠੀ ਉਹਨਾਂ ਕੋਲੇ ਜਾਂ ਉਹਨਾਂ ਨੇ ਕਿਸੇ ਨੂੰ ਅੱਗੇ ਦੇ ਰੱਖੀ ਹੈ, ਕੋਈ ਹੋਰ ਬੈਠਾ ਹੈ, ਫਿਰ ਉਹ ਉਹਨੂੰ ਜ਼ਿੰਮੇਵਾਰ ਬਣਾ ਸਕਦਾ ਨਹੀਂ।
ਹੂੰ ਹੂੰ ਠੀਕ ਹੈ। ਹੂੰ
ਇੱਥੋਂ ਦੇ ਮੌਜੂਦਾ ਅਧਿਕਾਰੀ ਤੇ ਮੌਜੂਦਾ ਪ੍ਰਧਾਨ ਤੇ ਇੱਥੋਂ ਦਾ ਮੌਜੂਦਾ ਸਰਕਾਰ ਦਾ ਐਮਐਲਏ ਤੇ ਪੰਜਾਬ ਸਰਕਾਰ ਇਹਦੀ ਸਿੱਧਮ ਸਿੱਧੀ ਜ਼ਿੰਮੇਵਾਰ।
ਹੂੰ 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 ਉਹਨਾਂ ਵੱਲੋਂ ਇਹ
ਨਹੀਂ, ਉਹ ਕਹਿ ਰਹੇ ਨੇ ਜੀ, ਉਹ ਸਾਹਿਬ ਕਹਿ ਰਹੇ ਨੇ ਮੈਂ ਤਾਂ ਆਪਣਾ ਅਹ, ਦਫ਼ਤਰ ਦੇ ਵਿੱਚ ਆਨਾ, ਮੇਰੇ ਨਾਲ ਹੀ ਪਿੰਡ ਅੱਠ ਕਿਲੋਮੀਟਰ ਤੇ, ਮੈਂ ਤਾਂ ਘਰੇ ਚਲਾ ਜਾਂਦਾ, ਵੀ ਕੋਠੀ ਮੇਰੇ ਅੰਡਰ ਨਹੀਂ ਹੈ ਇਹ।
ਹੂੰ
ਦੇਖੋ, ਈਓ ਸਾਹਿਬ ਤਾਂ ਇਹ ਕਹਿ ਕੇ ਪੱਲਾ ਛਡਾ ਰਹੇ ਆ।
ਹੂੰ
ਮਤਲਬ ਜੇ ਸਾਡਾ ਮੋਰਚਾ ਸ਼ੰਭੂ ਤੇ ਖਨੌਰੀ ਚੱਲਦਾ ਸੀ, ਜਿੱਡੀ ਸਾਡੀ ਆਗੂ ਟੀਮ ਉਹਦੀ ਅਗਵਾਈ ਕਰਦੀ ਸੀ, ਜੇ ਉਹਦੇ ਵਿੱਚ ਕੋਈ ਘਟਨਾ ਵਾਪਰਦੀ ਸੀ ਤਾਂ ਸਾਡੀ ਉਹਦੀ ਆਗੂ ਟੀਮ ਹੀ ਜ਼ਿੰਮੇਵਾਰ ਹੈ, ਕਿਉਂਕਿ ਸਾਡੀ ਸਰਪ੍ਰਸਤੀ ਦੇ ਹੇਠ ਉਹ ਮੋਰਚੇ ਚੱਲਿਆ ਸਾਡੇ ਆਗੂਆਂ ਦੇ, ਤਾਂ ਉਹਦੀ ਜ਼ਿੰਮੇਵਾਰੀ ਸਾਡੀ ਜ਼ਿੰਮੇਵਾਰ ਆਗੂਆਂ ਦੀ ਸੀ।
ਇੱਕ ਇੱਕ ਇਹਦੇ ਵਿੱਚ
ਤਾਂ ਇੱਥੋਂ ਦਾ ਜ਼ਿੰਮੇਵਾਰ ਗੁਰਚਰਨ ਸਿੰਘ ਈਓ ਹੈ। ਉਹਦੀ ਰਿਹਾਇਸ਼ ਦੇ ਵਿੱਚ ਇਹ ਕੰਮ ਹੋਵੇ ਤੇ ਉਹ ਕਹੇ ਮੈਂ ਦਫ਼ਤਰ ਆ ਕੇ ਚਲਿਆ ਜਾਂਦਾ, ਤਾਂ ਫਿਰ ਇਹ ਕਿੱਧਰ ਦੀ ਜ਼ਿੰਮੇਵਾਰੀ ਹੈ? ਤੇ ਫਿਰ ਇਹ ਡਿਊਟੀਆਂ ਤੇ ਨੌਕਰੀਆਂ ਕਰਨ ਦੀ ਲੋੜ ਹੀ ਨਹੀਂ। ਜੇ ਸਰਕਾਰੀ ਅਦਾਰਿਆਂ 'ਚ ਉਹਨਾਂ ਨੂੰ ਜਾਣਕਾਰੀ ਹੀ ਨਹੀਂ ਕਿ ਹੋ ਕੀ ਰਿਹਾ, ਫਿਰ ਉਹ ਲੋਕਾਂ ਦਾ ਖਿਆਲ ਕੀ ਰੱਖਣ?
ਹੋਰ ਕੀ ਮਿਲਣ ਦੀ ਅਹ, ਉਰੇ ਲੱਗ ਰਿਹਾ ਜੀ, ਕੀ ਮਿਲ ਸਕਦਾ?
ਦੇਖੋ, ਸਾਡਾ ਟਰਾਲੀਆਂ ਦੇ ਵਿੱਚ ਗੈਸ ਸਿਲੰਡਰ, ਫਰਿੱਜ, ਏਸੀ, ਆਟਾ, ਕੱਪੜੇ ਲੀੜੇ, ਚਾਹ ਪਾਣੀ, ਭਾਂਡਾ ਟਿੰਡਾ, ਬਹੁਤ ਸਮਾਨ ਸੀ, ਜਿਹੜਾ ਸਾਨੂੰ ਆਸ ਹੈ ਕਿ ਉਰੇ ਬਹੁਤ ਵੱਡੇ ਪੱਧਰ ਤੇ ਹੋਰ ਸਮਾਨ ਮਿਲ ਸਕਦਾ। ਇੱਥੋਂ ਨਹੀਂ ਮਿਲੂ, ਹੋਰ ਪਾਸੇ ਪਟਾਵਾਂਗੇ। ਜਦੋਂ ਤੱਕ ਸਾਡੀ ਸੰਤੁਸ਼ਟੀ ਨਹੀਂ ਹੁੰਦੀ, ਸਾਡੇ ਲੋਕਾਂ ਦੀ ਸੰਤੁਸ਼ਟੀ ਨਹੀਂ ਹੁੰਦੀ, ਉਦੋਂ ਤੱਕ ਇਹ ਖੁਦਾਈ ਜਾਰੀ ਰਹੂ।
ਉਹਨਾਂ ਨੇ ਉਹਨਾਂ ਨੇ ਕਿਹਾ ਵੀ ਜਿਹੜਾ ਪਿੱਛ-
ਦੇਖੋ, ਸੁਜਾਤਾ ਚਾਵਲਾ ਦਾ ਪਤੀ ਉਰੇ ਆ ਕੇ ਬੈਠੇ, ਇੱਕ ਗੁੰਡਾਗਰਦੀ ਕਰੇ, ਇੱਕ ਚੋਰੀਆਂ ਕਰੇ, ਇਹ ਕਿੱਧਰਲੀ ਨਿਆਂਪਾਲਿਕਾ?
ਹੂੰ ਹੂੰ
ਇੱਥੋਂ ਦੇ ਈਓ ਸਾਹਿਬ ਨੂੰ ਦਿਖਿਆ ਨਹੀਂ ਕਿ ਇੱਕ ਚੋਰ ਬੰਦੇ ਨੂੰ ਉਰੇ ਦਫ਼ਤਰ ਤੇ ਰੱਖਿਆ? ਉਹਦਾ ਆ ਕੇ ਤਾਂ ਚੋਰ ਨੇ ਤਾਂ ਆਪਦੇ ਆਪ ਨੂੰ ਸਾਫ਼ ਕਹਿਣਾ ਹੁੰਦਾ, ਉਹ ਇਹੋ ਜਿਹੇ ਬਿਆਨ ਉਹਨੇ ਦੇਣੇ ਨੇ ਕਿ ਸਾਫ਼ ਹੈ।
ਹੂੰ
ਪਹਿਲਾਂ ਵਾਲਾ ਜਿਹੜਾ ਪਰਚਾ ਦਰਜ ਹੋਇਆ, ਸਮਾਨ ਬਰਾਮਦ ਹੋਇਆ, ਉਹ ਸਪਸ਼ਟ ਕਰਦਾ ਕਿ ਪੰਕਜ ਪੱਬੂ ਕਿਸੇ ਗੱਲ 'ਚ ਨਿਰਦੋਸ਼ ਨਹੀਂ, ਉਹ ਵੱਡੇ ਤੋਂ ਵੱਡਾ ਚੋਰ ਤੇ ਇੱਕ ਗੁੰਡਾ ਅਨਸਰ।
ਉਹ ਕਹਿੰਦਾ ਮੇਰੀ ਜ਼ਮਾਨਤ ਹੋ ਗਈ।
ਜ਼ਮਾਨਤਾਂ ਤਾਂ ਨਿਆਂਪਾਲਿਕਾ ਦੇ ਹੱਥ 'ਚ, ਜਾਣੀ ਕੋਰਟ ਦੇ ਹੱਥ 'ਚ ਹੁੰਦੀਆਂ ਨੇ, ਦੇਤੀਆਂ ਹੋਣੀਆਂ ਤੇ ਹੋਣ ਵਾਲੀਆਂ ਅਗਲੀਆਂ ਕਾਰਵਾਈਆਂ ਹੋਣੀਆਂ ਨੇ ਜਿਹੜੀਆਂ ਮੋਰਚੇ ਨੇ ਫੈਸਲਾ।
ਅੱਗੇ ਅੱਗੇ ਅੱਗੇ।
ਤਾਂ ਸਾਡਾ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਜੇ ਉਹ ਸਮਾਨ ਹੋਰ ਪ੍ਰਾਪਤ ਹੁੰਦਾ ਜਾਂ ਜਿੰਨਾ ਹੋਇਆ, ਇਹ ਤੇ ਜੇ ਸਰਕਾਰ ਜਾਂ ਪ੍ਰਸ਼ਾਸਨ ਕੁਝ ਨਹੀਂ ਕਰੂਗਾ ਤਾਂ ਫਿਰ ਇਹ ਤੇ ਮੋਰਚਾ ਵੱਡਾ ਫੈਸਲਾ ਲੈ ਕੇ ਇਹ ਤੇ ਸਖਤ ਕਾਰਵਾਈ ਕਰਾਉਣ ਦਾ ਸੰਘਰਸ਼ ਵਿੱਢੂ।
ਹੂੰ।
ਰਵਿੰਦਰ ਜੀ, ਤੁਸੀਂ ਨਗਰ ਕੌਂਸਲ ਦੇ ਵਿੱਚ ਪਹੁੰਚੇ ਹੋ, ਤੁਹਾਡਾ ਕੀ ਕਹਿਣਾ ਹੈਗਾ, ਉਰੇ ਸਮਾਨ ਮਿਲਿਆ ਹੈਗਾ ਜਿਹੜਾ?
ਦੇਖੋ, ਸਾਡਾ ਤਾਂ ਸ਼ਹਿਰ ਤੇ ਪਹਿਲਾਂ ਟਰਾਲੀਆਂ ਦੇ ਕਰਕੇ ਬਦਨਾਮ ਹੋਇਆ, ਉਹ ਤੋਂ ਬਾਅਦ ਹਰ ਰੋਜ਼ ਕੁਝ ਨਾ ਕੁਝ ਨਿਕਲ ਰਿਹਾ। ਇਹ ਸਰਕਾਰੀ ਤੰਤਰ ਜਿਹੜਾ ਹੈਗਾ, ਉਹਦੇ ਅਧੀਨ ਜਿਹੜੇ ਅਹੁਦੇਦਾਰਾਂ ਦੇ ਰਿਸ਼ਤੇਦਾਰ ਨੇ, ਉਹਨਾਂ ਦੀਆਂ ਕਰਤੂਤਾਂ ਆਹ। ਪਹਿਲਾਂ ਦੋ ਟਰਾਲੀਆਂ ਨਿਕਲੀਆਂ ਨੇ, ਹੁਣ ਆਹ ਸਮਾਨ ਹੈ। ਸਾਡੀਆਂ ਟਰਾਲੀਆਂ ਦੇ ਵਿੱਚ ਚੱਪਲਾਂ ਤੋਂ ਲੈ ਕੇ ਪ੍ਰੈਸ਼ਰ ਕੁੱਕਰ, ਚਮਚੇ, ਥਾਲੀਆਂ, ਖੇਸੀ, ਰਜਾਈ, ਸਾਰਾ ਕੁਝ ਸਾਡੇ ਸਾਡੀ ਟਰਾਲੀ ਇੱਕ ਤਰ੍ਹਾਂ ਦਾ ਸਾਡਾ ਰੂਮ ਹੈ, ਕਮਰਾ ਹੈ। ਇਹ ਧਰਨੇ ਦੇ ਬਾਹਰ ਵੀ ਟਰਾਲੀ ਖੜੀ ਆ, ਇਹਦੇ ਵਿੱਚ ਸਾਰਾ ਸਮਾਨ ਹੁੰਦਾ। ਇਹ ਅਜੇ ਇਹ ਤਾਂ ਹੈ, ਅਜੇ ਬਹੁਤ ਕੁਝ ਹੋਰ ਨਿਕਲੂਗਾ। ਅਸੀਂ ਪ੍ਰਸ਼ਾਸਨ ਨੂੰ ਇਹੀ ਕਹਿੰਦੇ ਆ, ਅਸੀਂ ਪ੍ਰਸ਼ਾਸਨ ਦੇ ਅਧੀਨ ਕੰਮ ਕਰਦੇ ਆ, ਅਸੀਂ ਪ੍ਰਸ਼ਾਸਨ ਨੂੰ ਕਹਿੰਦੇ ਆ ਵੀ ਇਹਨਾਂ ਦਾ ਨਕੇਲ ਪਾਈ ਜਾਵੇ।
ਤੁਹਾਨੂੰ ਕੀ ਲੱਗਦਾ ਵੀ ਹੋਰ ਕੀ ਕੀ ਮਿਲ ਸਕਦਾ ਜੀ ਉਰੇ?
ਮਹਾਰਾਜ, ਸਾਡੇ ਦਾ ਕੁੱਕਰ ਵੀ ਚੋਰੀ ਹੋਏ ਨੇ, ਸਾਡੇ ਚੱਪਲਾਂ ਚੋਰੀ ਹੋਈਆਂ ਨੇ, ਕੂਲਰ, ਫਰਾਟੇ, ਦਾਤੀ, ਪੱਖੇ, ਕੜਛੀ, ਚਮਚੇ, ਸਾਰਾ ਕੁਝ ਸਾਡਾ ਚੋਰੀ ਹੋਇਆ ਆ। ਤਾਂ ਅਜੇ ਇਹ ਤਾਂ ਟਰਾਲੀਆਂ ਦੇ ਉੱਪਰਲੇ ਬੈੱਡ ਨੇ। ਇਹ ਉਦਣ ਅਸੀਂ ਕਿਹਾ ਸੀਗਾ ਵੀ ਇਹ ਬਹੁਤ ਕੁਝ ਨਿਕਲੂਗਾ। ਪਹਿਲਾਂ ਅਸੀਂ ਪਹਿਲਾਂ ਅਸੀਂ ਉੱਥੇ ਟਾਇਰ ਲੱਭ ਕੇ ਦਿੱਤੇ, ਉਹ ਤੋਂ ਬਾਅਦ ਅਸੀਂ ਅਗੌਲ ਪਿੰਡ ਇੱਕ ਟਰਾਲੀ ਦਿੱਤੀ, ਤਾਂ ਹੁਣ ਆ ਆ ਟੋਏ ਪੱਟ ਕੇ ਇੱਥੇ ਹੁਣ ਇਹ ਪ੍ਰਸ਼ਾਸਨ ਨੂੰ ਕਾਰਵਾਈ, ਈਓ ਸਾਹਿਬ ਦੀ ਕੋਠੀ, ਸਰਕਾਰੀ ਕੋਠੀ ਈਓ ਸਾਹਿਬ ਦੀ, ਤਾਂ ਪ੍ਰਸ਼ਾਸਨ ਈਓ ਸਾਹਿਬ ਤੇ ਵੀ ਕਾਰਵਾਈ ਕਰੇ। ਇਹ ਅਫਸਰਾਂ ਦੀ ਹਜ਼ੂਰੀ ਦੇ ਵਿੱਚ, ਅਫਸਰਾਂ ਦੇ ਅਧੀਨ ਆਹ ਚੀਜ਼ਾਂ ਸਾਡੇ ਨਾਲ ਧੱਕਾ ਹੋਇਆ। ਅਸੀਂ ਥਾਲੀ ਦੀ ਲੜਾਈ ਲੜਦੇ ਆਂ, ਅਸੀਂ ਸਰਕਾਰਾਂ ਦੇ ਨਾਲ ਥਾਲੀ ਦੀ ਲੜਾਈ ਲੜਦੇ ਆਂ, ਤਾਂ ਇੱਥੋਂ ਦੇ ਅਹੁਦੇਦਾਰਾਂ ਦੇ ਰਿਸ਼ਤੇਦਾਰ ਆਹ ਕੰਮ ਕਰਦੇ ਨੇ। ਇਹ ਮਨੀਸ਼ ਚਾਵਲਾ, ਮਨੀਸ਼ ਚਾਵਲਾ ਪਹਿਲਾਂ ਵੀ ਇਹਦਾ ਤਿੰਨ ਵਾਰ ਪਰਚੇ ਦੇ ਨਾਂ ਆ ਗਿਆ, ਅੱਜ ਆ ਨਵੀਂ ਕਰਤੂਤ ਇਹ ਫੇਰ ਨਿਕਲ ਗਈ।
ਤੁਹਾਨੂੰ ਕੀ ਲੱਗਦਾ ਜੀ, ਈਓ ਸਾਹਿਬ ਤਾਂ ਕਹਿੰਦੇ ਨੇ ਮੈਂ ਤਾਂ ਇਸ ਕੋਠੀ ਦੇ ਵਿੱਚ ਇੱਕ ਦਿਨ ਵੀ ਨਹੀਂ ਆ ਕੇ ਬੈਠਾ ਜੀ।
ਆਫਟਰ ਆਲ ਹੈ ਤਾਂ ਈਓ ਸਾਹਿਬ ਦੀ ਆ ਕੋਠੀ, ਅਲਾਟਮੈਂਟ ਤਾਂ ਈਓ ਸਾਹਿਬ ਦੀ ਆ, ਤੁਹਾਡੇ ਘਰੇ ਨਾ ਕੋਈ ਵੜ ਗਿਆ। ਐਡਾ ਟਾਮ ਜਾਮ ਜੇਸੀਬੀ ਚੱਲ ਰਹੀ ਆ, ਇਹ ਪਹਿਲਾਂ ਵੀ ਟੋਆ ਜੇਸੀਬੀ ਨਾਲੇ ਪੱਟਿਆ ਹੋਣਾ, ਤਾਂ ਇਹ ਈਓ ਸਾਹਿਬ ਤੇ ਕਿਉਂ ਨਹੀਂ ਕਾਰਵਾਈ ਹੋਊਗੀ?
ਇਹ ਜਿਹੜਾ ਸਮਾਨ ਮਿਲ ਰਿਹਾ, ਇਹਦਾ ਜ਼ਿੰਮੇਵਾਰ ਕੌਣ ਹੈ ਜੀ?
ਇਹਦਾ ਪੁਲਿਸ ਆਪਣੀ ਤਫਤੀਸ਼ ਕਰੇ ਜੀ, ਇਹਦੇ 'ਚ ਅਸੀਂ ਕੀ ਕਹਿਣੇ ਆ? ਸਾਡਾ ਸਮਾਨ ਆ ਨਿਕਲਿਆ, ਪੁਲਿਸ ਆਪਣੀ ਇਨਵੈਸਟੀਗੇਸ਼ਨ ਕਰੂਗੀ। ਅਸੀਂ ਪੁਲਿਸ ਦੇ ਨਾਲ, ਕਾਨੂੰਨ ਦੇ ਨਾਲ ਅਸੀਂ ਖੜੇ ਆ, ਲੇਕਿਨ ਆ ਜਿਹੜਾ ਅੱਖਾਂ ਦੇ ਸਾਹਮਣੇ ਦਿਖ ਰਿਹਾ ਉਹਨੂੰ ਤਾਂ ਅਸੀਂ ਨਕਾਰ ਨਹੀਂ ਸਕਦੇ, ਨਾ ਤੁਹਾਡੇ ਕੈਮਰੇ ਨਕਾਰ ਸਕਦੇ ਨੇ। ਸਾਡੇ ਨਾਲ ਸ਼ੁਰੂ ਦਾ ਧੱਕਾ ਹੁੰਦਾ ਆਇਆ, ਧੱਕਾ ਇੱਥੋਂ ਤੱਕ ਹੋ ਗਿਆ, ਸਾਡਾ ਸਮਾਨ ਚੋਰੀ ਹੋਣ ਲੱਗ ਗਿਆ। ਅਸੀਂ ਥਾਲੀ ਦੀ ਲੜਾਈ ਲੜਦੇ ਆ, ਲੜਦੇ ਰਹਾਂਗੇ ਜਦ ਤੱਕ ਜਿਉਂਦੀ ਜ਼ਮੀਰ ਆ, ਜਾਗਦੇ ਰਹਾਂਗੇ। ਲੇਕਿਨ ਆਹ ਜਿਹੜਾ ਅਫਸਰਸ਼ਾਹੀ ਅਫਸਰਸ਼ਾਹੀ ਅਫਸਰਾਂ ਦੀ ਕੋਠੀਆਂ ਦੇ ਵਿੱਚੋਂ ਸਮਾਨ ਨਿਕਲਦਾ ਹੋਵੇ ਔਰ ਅਫਸਰ ਕਹੇ ਮੈਨੂੰ ਪਤਾ ਨਹੀਂ ਹੈਗਾ, ਇਹ ਤੋਂ ਵੱਡੀ ਨਲਾਇਕੀ ਦਾ ਮੈਂ ਕਹਿ ਨਹੀਂ ਸਕਦਾ। ਅਸੀਂ ਇਕਜੁੱਟ ਸੰਯੁਕਤ ਕਿਸਾਨ ਮੋਰਚੇ ਦੇ ਝੰਡੇ ਹੇਠਾਂ ਅਸੀਂ ਇਹ ਜੇ ਹੋਰ ਸ਼ਹਿਰ ਨੂੰ ਪਰਦੇ ਪਾਸ ਕਰਕੇ ਦਵਾਂਗੇ। ਸਾਡੀਆਂ ਛੱਬੀ ਟਰਾਲੀਆਂ ਗੁੰਮ ਨੇ, ਛੱਬੀ ਛੱਬੀ ਟਰਾਲੀਆਂ ਦੇ ਵਿੱਚ ਸਾਰਾ ਸਮਾਨ। ਇਹ ਹੌਲੀ ਹੌਲੀ ਇਹ ਪੁਲਿਸ ਦੀ ਤਫਤੀਸ਼ ਆ, ਤਫਤੀਸ਼ ਦੇ ਵਿੱਚ ਆਪਣੇ ਆਪ ਪਤਾ ਲੱਗੂਗਾ ਵੀ ਕਿੱਥੋਂ ਕੀ ਨਿਕਲਦਾ। ਸਾਨੂੰ ਸਾਡੇ ਪੁਲਿਸ ਪ੍ਰਸ਼ਾਸਨ ਤੇ ਸਾਨੂੰ ਪੂਰਾ ਭਰੋਸਾ।
ਨਾਭੇ ਦੇ ਵਿੱਚ ਕਿੰਨੀਆਂ ਕੁ ਟਰਾਲੀਆਂ ਤੁਹਾਡੇ ਹਿਸਾਬ ਨਾਲ ਆਈਆਂ ਹੋਈਆਂ ਨੇ ਜੀ?
ਸਟੈਪ ਬਾਈ ਸਟੈਪ ਤੁਹਾਨੂੰ ਪਤਾ ਲੱਗਦਾ ਰਹੂਗਾ। ਤੁਸੀਂ ਜਿਹੜਾ ਕੈਮਰੇ ਵਾਲੇ ਭਾਈਚਾਰਾ ਸਾਡੇ ਨਾਲੋਂ, ਹੌਲੀ ਹੌਲੀ ਕੋਈ ਗੱਲ ਨਹੀਂ, ਪੌੜੀ ਚੜਾਂਗੇ, ਹੌਲੀ ਹੌਲੀ ਤੁਹਾਨੂੰ ਸਾਰਾ ਕੁਝ ਪਤਾ ਲੱਗੂਗਾ।
ਮੈਂ ਫੜ ਲੈਣਾ।
ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਕਰਨੈਲ ਸਿੰਘ ਲੰਗ।
ਅੱਜ ਜਿਹੜਾ ਨਗਰ ਕੌਂਸਲ ਦੇ ਵਿੱਚ ਸਮਾਨ ਮਿਲ ਰਿਹਾ ਤੁਹਾਡਾ ਚੋਰੀ ਹੋਇਆ ਵਾ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਯਾਰ, ਬੜੀ ਸ਼ਰਮ ਦੀ ਗੱਲ ਹੈ, ਬਹੁਤ ਸ਼ਰਮ ਦੀ ਗੱਲ ਹੈ ਜਿੰਨੀ ਕਹਿ ਦਈਏ ਵੀ ਸਾਡੀ ਲੜਾਈ ਸੈਂਟਰ ਸਰਕਾਰ ਨਾਲ ਸੀ। ਸਾਡੀਆਂ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਨੂੰ ਅਸੀਂ ਮਨਾਉਣ ਵਾਸਤੇ ਦਿੱਲੀ ਦੀਆਂ ਬਰੋਹਾਂ ਵੱਲੋਂ ਮੋਰਚਾ ਸ਼ੁਰੂ ਕਰਿਆ ਸੀ। ਪੰਜਾਬ ਸਰਕਾਰ ਨੇ ਸੈਂਟਰ ਦੀ ਲੜਾਈ ਆਪਣੇ ਗਲ ਕਿਉਂ ਪਾ ਲਈ? ਜਿਹੜੀ ਨੂੰ ਅਸੀਂ ਬਦਲਾਅ ਲਿਆਉਣ ਦੇ ਮਾਰੇ ਸਾਰੇ ਲੋਕਾਂ ਨੇ ਵੀ ਸਾਨੇ ਸਾਰੀਆਂ ਪਾਰਟੀਆਂ ਦੇਖ ਲਈਆਂ, ਬਦਲਾਅ ਲਿਆਈ, ਉਹ ਸਾਡੇ ਆਪਣੀ ਸਾਡੀ ਹੱਡੀ ਬੈਠੀ ਆ।
ਕੀ ਲੱਗਦਾ ਜਿਵੇਂ ਟਰਾਲੀ ਵੀ ਮਿਲੀ ਹੈ ਇੱਕ ਪਿੰਡੋਂ ਆਪਣਾ ਸਹੌਲੀ ਲਵੋ, ਇਹ ਟਰਾਲੀ ਮਿਲੀ ਸੀਗੀ, ਉਦੋਂ ਨਹੀਂ ਕੋਈ ਸੰਘਰਸ਼?
ਟਰਾਲੀਆਂ ਦਾ ਤੁਸੀਂ ਪੜਾਅ ਬਾਰ ਪੜਾਅ ਦੇਖੀ ਜਾਇਓ, ਕਿੰਨੀਆਂ ਕੁ ਮਿਲਦੀਆਂ ਨੇ, ਕਿੰਨਾ ਕੁ ਸਾਡਾ ਸਮਾਨ ਮਿਲਦਾ ਹੈ। ਵੀ ਜਿਹੜਾ
ਕਿੰਨੀਆਂ ਕੁ ਲੱਗਦੀਆਂ ਸਰ ਨਾਭੇ ਦੇ ਵਿੱਚ ਟਰਾਲੀਆਂ ਆਈਆਂ ਹੋਈਆਂ?
ਨਾਭੇ ਦੇ ਵਿੱਚੋਂ ਜਿਹੜੀ ਆਈਆਂ ਨੇ ਟਰਾਲੀਆਂ, ਪਹਿਲਾਂ ਵੀ ਦੋ ਕਢਾ ਲਈਆਂ, ਵੀ ਜਿਹੜਾ ਸਮਾਨ ਸਾਡਾ ਚੋਰੀ ਹੋਇਆ।
ਹੁਣ ਨਗਰ ਕੌਂਸਲ ਦੇ ਦਫ਼ਤਰ ਦੇ ਵਿੱਚੋਂ ਜਿਹੜੇ ਪੱਟ ਪਟਈਆ ਹੋ ਰਿਹਾ ਜੀ ਈਓ ਦੀ ਕੋਠੀ ਦੇ,
ਈਓ ਦੀ ਕੋਠੀ ਦੇ ਸਾਹਮਣੇ
ਜਿਹੜਾ ਇਹ ਚਾਰ ਦੀਵਾਰੀ ਦੇ ਅੰਦਰ ਜਿੰਨਾ ਵੀ ਅਫਸਰਸ਼ਾਹੀ ਬੈਠੀ ਹੈ, ਉਹ ਸਾਰੀ ਜ਼ਿੰਮੇਵਾਰ ਹੈ। ਇੱਥੇ ਦੀ ਜਿਹੜੀ ਨਗਰ ਕੌਂਸਲ ਦਾ ਪ੍ਰਧਾਨ ਐਮਸੀ ਹੈ, ਉਹ ਜ਼ਿੰਮੇਵਾਰ ਹੈ। ਐਸੀ ਪ੍ਰਸ਼ਾਸਨ ਤੇ ਆਸ ਰੱਖਦੇ ਹਾਂ ਵੀ ਸਾਨੂੰ ਕੋਈ ਇਨਸਾਫ ਲੈ ਕੇ ਦਊਗਾ। ਵੀ ਜੇ ਸਾਨੂੰ ਇਸ ਤਰ੍ਹਾਂ ਹੀ ਰੋਲਣਾ ਹੈ, ਸਰਕਾਰ ਦੀ ਨੀਤ ਤੇ ਨੀਤੀ 'ਚ ਫਰਕ ਹੈ, ਕਹਿਣੀ ਤੇ ਕਰਨੀ 'ਚ ਫਰਕ ਹੈ।
ਰਾਤ ਇੱਕ।
ਨਹੀਂ ਨਹੀਂ,
ਲੜਾਈ ਸਾਡੀ ਸੈਂਟਰ ਸਰਕਾਰ ਗੈਲ ਤੀ, ਗਲ ਇਹਨਾਂ ਨੇ ਪਾ ਲਈ। ਸਾਡਾ ਮੋਰਚਾ ਉੱਥੇ ਲੁੱਟਿਆ, ਸਾਡੇ ਆਗੂ ਫੜੇ, ਜੇਲ੍ਹਾਂ 'ਚ ਭੇਜੇ, ਸਾਡਾ ਸ- ਟਰੇਲੀਆਂ ਟਰੈਕਟਰ ਸਮਾਨ ਚੱਕ ਕੇ ਥਾਣਿਆਂ ਦੇ ਵਿੱਚ ਲਿਆਂਦਾ।
ਇਹਦਾ।
ਜੇ ਇਹਨਾਂ ਨੇ ਲੈ ਵੀ ਆਏ ਸੀ, ਜੇ ਇਹ ਸਮਾਨ ਲੈ ਆਏ ਸੀ, ਜੇ ਐਡੇ ਹਮਦਰਦ ਹੁੰਦੇ, ਵੀਡੀਓ ਪਾਉਂਦੇ ਵੀ ਅਸੀਂ ਸਮਾਨ ਸ਼ੰਭੂ ਮੋਰਚੇ ਤੇ ਲੈ ਕੇ ਆਏ ਹਾਂ, ਆਪਣੇ ਨੂੰ ਆਹ ਤਸੱਲੀ ਦੇ ਕੇ ਆਪਣਾ ਸਮਾਨ ਲਿਆ ਜਿਹੜਾ ਤੁਸੀਂ ਲੈ ਜਾਓ। ਭਰਾਵੋ, ਜਦ ਸਾਨੂੰ ਭਿਣਕ ਪਈ, ਪਹਿਲਾਂ ਤੁਹਾਡੇ ਸਾਹਮਣੇ ਆ ਵੀ ਪੰਜ ਚ ਪੱਪੂ ਤੇ ਪਰਚੇ ਹੋਏ ਨੇ, ਆਹ ਭਿਣਕ ਪਈ, ਆ ਜੇਸੀਬੀ ਚੱਲ ਰਹੀ ਆ, ਸਾਡਾ ਸਮਾਨ ਸਾਡੇ ਟਰੇਲੀਆਂ ਦੇ ਬਿੱਡ ਕੱਟੇ ਪਏ, ਉਹ ਧਰਤੀ ਦੇ ਵਿੱਚ ਦੱਬੇ ਜਾ ਰਹੇ ਨੇ। ਸਾਨੂੰ ਤਾਂ ਇੱਥੇ ਤੱਕ ਉਮੀਦ ਆ ਵੀ ਸਾਡੇ ਏਸੀ, ਸਾਡੇ ਕੂਲਰ ਵੀ ਇੱਥੇ ਦੱਬੇ ਗਏ ਨੇ।